ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਤਾਜ਼ਾ ਘਟਨਾ ਦੀ ਥੋੜੀ ਗਹਿਰਾਈ 'ਚ ਜਾਂਦੇ ਹਾਂ। ਪ੍ਰਧਾਨ ਮੰਤਰੀ modi ਦਾ ਪੰਜਾਬ ਦੇ ਆਦਮਪੁਰ ਏਅਰਬੇਸ ਦਾ ਦੌਰਾ। ਸਾਡੇ ਕੋਲ ਇੱਕ ਖਬਰ ਹੈ, ਉਹਦਾ ਵਿਸ਼ਲੇਸ਼ਣ ਕਰਾਂਗੇ। ਇਹ ਦੌਰਾ ਹੋਇਆ ਭਾਰਤ ਤੇ pakistan 'ਚ ਜਿਹੜੀ ਜੰਗਬੰਦੀ ਹੋਈ ਹੈ ਨਾ ਹੁਣੇ, ਉਸ ਤੋਂ ਕੁਝ ਦਿਨ ਬਾਅਦ ਹੀ। ਤਾਂ ਆਓ ਦੇਖੀਏ ਬਈ ਇਸ ਦੌਰੇ ਦਾ ਮਤਲਬ ਕੀ ਹੈ ਤੇ ਇਹਦੇ ਆਲੇ ਦੁਆਲੇ ਕੀ ਕੁਝ ਵਾਪਰਿਆ। ਆਪਣਾ ਮਕਸਦ ਹੈ ਬਈ ਇਸ ਖਬਰ ਦੀਆਂ ਮੋਟੀਆਂ ਗੱਲਾਂ ਫਰੋਲੀਏ, ਖਾਸ ਕਰਕੇ ਆਪਰੇਸ਼ਨ ਸਿੰਦੂਰ ਦੇ ਹਵਾਲੇ ਨਾਲ। ਤਾਂ ਸ਼ੁਰੂ ਕਰਦੇ ਹਾਂ ਪ੍ਰਧਾਨ ਮੰਤਰੀ ਦੇ ਦੌਰੇ ਤੋਂ। ਉਹ ਮੰਗਲਵਾਰ, ਹਾਂਜੀ, 13 ਮਈ ਨੂੰ ਆਦਮਪੁਰ ਏਅਰਫੋਰਸ ਸਟੇਸ਼ਨ ਪਹੁੰਚੇ ਸੀ। ਉੱਥੇ ਉਹਨਾਂ ਨੇ ਏਅਰਫੋਰਸ ਦੇ ਜਵਾਨਾਂ ਨਾਲ, ਸੈਨਿਕਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸੈਨਿਕਾਂ ਦੇ ਹੌਸਲੇ ਦੀ, ਉਹਨਾਂ ਦੀ ਹਿੰਮਤ ਦੀ ਤਾਰੀਫ ਕੀਤੀ। ਕਿਹਾ ਬਈ ਦੇਸ਼ ਹਮੇਸ਼ਾ ਆਪਣੀਆਂ ਫੌਜਾਂ ਦਾ ਕਰਜ਼ਦਾਰ ਰਹੂਗਾ। ਕੁਝ ਫੋਟੋਆਂ ਵੀ ਸ਼ੇਅਰ ਕੀਤੀਆਂ ਉਹਨਾਂ ਨੇ।
ਹਾਂਜੀ, ਤੇ ਇਹ ਦੌਰਾ ਵੈਸੇ ਕਾਫੀ ਅਹਿਮ ਹੈ, ਖਾਸ ਕਰਕੇ ਇਸ ਲਈ ਕਿ ਆਦਮਪੁਰ ਉਹਨਾਂ ਏਅਰ ਬੇਸਾਂ ਚੋਂ ਇੱਕ ਸੀ ਜਿੱਥੇ pakistan ਨੇ ਉਹ ਕੀ ਕਹਿੰਦੇ ਨੇ 9 ਤੇ 10 ਮਈ ਦੀ ਰਾਤ ਨੂੰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਤੇ ਇਹ ਕੋਸ਼ਿਸ਼ ਹੋਈ ਸੀ ਭਾਰਤ ਦੇ ਆਪਰੇਸ਼ਨ ਸਿੰਦੂਰ ਤੋਂ ਬਾਅਦ, ਮਤਲਬ ਇੱਕ ਤਰ੍ਹਾਂ ਦੀ ਜਵਾਬੀ ਕਾਰਵਾਈ।
ਅੱਛਾ, ਇਸ ਹਮਲੇ ਦੀ ਕੋਸ਼ਿਸ਼ ਬਾਰੇ ਥੋੜਾ ਹੋਰ ਦੱਸੋ, ਖਾਸ ਕਰਕੇ ਉਹ S-400 system ਦੇ ਹਵਾਲੇ ਨਾਲ ਕੀ ਗੱਲ ਸੀ?
ਹਾਂ, ਉਹਦੇ 'ਚ ਦਿਲਚਸਪ ਗੱਲ ਇਹ ਸੀ ਕਿ pakistan ਨੇ ਦਾਅਵਾ ਕਰਤਾ ਸੀ ਕਿ ਉਹਨਾਂ ਦੀਆਂ ਹਾਈਪਰਸੋਨਿਕ ਮਿਜ਼ਾਈਲਾਂ ਨੇ, ਯਾਨੀ ਬਹੁਤ ਤੇਜ਼ ਮਿਜ਼ਾਈਲਾਂ ਜਿਹੜੀਆਂ ਮੁੜ ਵੀ ਸਕਦੀਆਂ, ਉਹਨਾਂ ਨੇ ਆਦਮਪੁਰ 'ਚ ਭਾਰਤ ਦਾ S-400 system ਤਬਾਹ ਕਰਤਾ। ਇਹ S-400 ਉਹੀ ਐਡਵਾਂਸਡ ਏਅਰ ਡਿਫੈਂਸ ਸਿਸਟਮ ਹੈ ਜਿਹੜਾ ਜਹਾਜ਼ਾਂ ਤੇ ਮਿਜ਼ਾਈਲਾਂ ਨੂੰ ਡੇਗ ਸਕਦਾ ਹੈ। ਪਰ ਭਾਰਤੀ ਅਫਸਰਾਂ ਨੇ ਇਸ ਦਾਅਵੇ ਨੂੰ ਬਿਲਕੁਲ ਰੱਦ ਕਰਤਾ ਸੀ।
ਤਾਂ ਫਿਰ ਜਿਹੜੀ ਪ੍ਰਧਾਨ ਮੰਤਰੀ ਦੀ ਫੋਟੋ ਆਈ ਸੀ, ਜਿਸ 'ਚ ਉਹ S-400 ਦੇ ਨਾਲ, ਮਤਲਬ ਪਿੱਛੇ ਉਹ ਸਟੈਕ ਸੀ ਤੇ ਉਹ ਸਲਾਮੀ ਦੇ ਰਹੇ ਸੀ, ਉਹਦਾ ਕੀ ਮਤਲਬ ਕੱਢਿਆ ਜਾਵੇ?
ਬਿਲਕੁਲ, ਉਸ ਤਸਵੀਰ ਨੂੰ ਸਿੱਧਾ-ਸਿੱਧਾ pakistan ਦੇ ਦਾਅਵੇ ਦਾ ਜਵਾਬ ਹੀ ਮੰਨਿਆ ਜਾ ਰਿਹਾ ਹੈ। ਇਹ ਇੱਕ ਤਰ੍ਹਾਂ ਦਾ ਇਸ਼ਾਰਾ ਸੀ, ਪਰ ਬੜਾ ਸਾਫ਼ ਸੁਨੇਹਾ ਸੀ ਕਿ ਭਾਈ S-400 system ਬਿਲਕੁਲ ਠੀਕ-ਠਾਕ ਹੈ, ਕੰਮ ਕਰ ਰਿਹਾ ਹੈ। ਇਹ ਸਿਰਫ ਫੌਜੀਆਂ ਦਾ ਹੌਸਲਾ ਵਧਾਉਣ ਵਾਲੀ ਗੱਲ ਨਹੀਂ ਸੀ, ਇਹ ਇੱਕ ਸੋਚੀ ਸਮਝੀ ਸਟ੍ਰੈਟੇਜਿਕ ਕਮਿਊਨੀਕੇਸ਼ਨ ਸੀ।
ਸਾਰਾ ਕੁਝ ਘੁੰਮ ਫਿਰ ਕੇ ਆਪਰੇਸ਼ਨ ਸਿੰਦੂਰ 'ਤੇ ਆ ਰਿਹਾ। ਜ਼ਰਾ ਇਸ ਆਪਰੇਸ਼ਨ ਬਾਰੇ ਦੱਸੋ, ਇਹ ਕਿਉਂ ਸ਼ੁਰੂ ਹੋਇਆ ਸੀ?
ਹਾਂਜੀ, ਆਪਰੇਸ਼ਨ ਸਿੰਦੂਰ ਸ਼ੁਰੂ ਕੀਤਾ ਗਿਆ ਸੀ 7 ਮਈ ਨੂੰ। ਸੂਤਰਾਂ ਮੁਤਾਬਿਕ ਇਹ ਪਿਛਲੇ ਮਹੀਨੇ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਜਿਹੜਾ ਵੱਡਾ ਅੱਤਵਾਦੀ ਹਮਲਾ ਹੋਇਆ ਸੀ ਨਾ, ਉਹਦੇ ਜਵਾਬ 'ਚ ਸੀ। ਉਸ ਹਮਲੇ 'ਚ 26 ਲੋਕ ਮਾਰੇ ਗਏ ਸੀ। ਬਹੁਤ ਮਤਲਬ ਗੰਭੀਰ ਘਟਨਾ ਸੀ ਉਹ, ਜਿਸ ਨੇ ਮਾਹੌਲ ਕਾਫੀ ਖਰਾਬ ਕਰਤਾ ਸੀ। ਇਸ ਆਪਰੇਸ਼ਨ 'ਚ ਭਾਰਤ ਨੇ pakistan ਤੇ POK, ਯਾਨੀ pakistan ਕਬਜ਼ੇ ਵਾਲੇ ਕਸ਼ਮੀਰ 'ਚ 9 ਥਾਵਾਂ ਤੇ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ।
ਤੇ ਨਤੀਜਾ ਕੀ ਰਿਹਾ ਇਸ ਆਪਰੇਸ਼ਨ ਦਾ? ਦਾਅਵਾ ਕੀ ਕੀਤਾ ਗਿਆ?
ਦਾਅਵਾ ਇਹ ਕੀਤਾ ਗਿਆ ਹੈ ਕਿ 100 ਤੋਂ ਵੱਧ ਅੱਤਵਾਦੀ ਮਾਰੇ ਗਏ ਨੇ। ਜਿਨ੍ਹਾਂ ਗਰੁੱਪਾਂ ਨੂੰ ਨਿਸ਼ਾਨਾ ਬਣਾਇਆ, ਉਹਨਾਂ 'ਚ ਮੁੱਖ ਤੌਰ ਤੇ ਲਸ਼ਕਰ-ਏ-ਤੋਇਬਾ ਯਾਨੀ LET, Jaish-ਏ-ਮੁਹੰਮਦ JEM ਤੇ ਹਿਜ਼ਬੁਲ ਮੁਜਾਹਿਦੀਨ ਸ਼ਾਮਿਲ ਸਨ। ਇਹ ਸਾਰੇ ਹੀ pakistan ਬੇਸਡ ਗਰੁੱਪ ਮੰਨੇ ਜਾਂਦੇ ਨੇ।
ਠੀਕ ਹੈ। ਪ੍ਰਧਾਨ ਮੰਤਰੀ ਨੇ ਵੀ ਇਸ ਆਪਰੇਸ਼ਨ ਬਾਰੇ ਕੁਝ ਕਿਹਾ ਸੀ, ਸ਼ਾਇਦ ਇੱਕ ਨਵੀਂ ਪਾਲਿਸੀ ਦੇ ਤੌਰ ਤੇ?
ਹਾਂ, ਸੋਮਵਾਰ ਨੂੰ ਰਾਸ਼ਟਰ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਕਿਹਾ ਸੀ ਕਿ ਆਪਰੇਸ਼ਨ ਸਿੰਦੂਰ ਹੁਣ ਅੱਤਵਾਦ ਦੇ ਖਿਲਾਫ ਭਾਰਤ ਦੀ ਇੱਕ ਸਥਾਪਿਤ ਨੀਤੀ ਦਾ ਹਿੱਸਾ ਹੈ। ਉਹਨਾਂ ਨੇ ਇਹਨੂੰ ਭਾਰਤ ਦੀ ਸਟ੍ਰੈਟੇਜਿਕ ਅਪਰੋਚ 'ਚ ਇੱਕ ਨਿਰਣਾਇਕ ਬਦਲਾਵ ਕਿਹਾ, ਇੱਕ ਨਵਾਂ ਨਾਰਮਲ, ਮਤਲਬ ਨਿਊ ਨਾਰਮਲ ਸਥਾਪਿਤ ਕਰਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਪਾਕਿਸਤਾਨੀ ਫੌਜੀ ਅਫਸਰਾਂ ਦਾ ਮਾਰੇ ਗਏ ਅੱਤਵਾਦੀਆਂ ਦੇ ਅੰਤਿਮ ਸੰਸਕਾਰ 'ਚ ਜਾਣਾ ਇਹ ਸਟੇਟ ਸਪਾਂਸਰਡ ਟੈਰਰਿਜ਼ਮ, ਯਾਨੀ ਰਾਜ ਪ੍ਰਯੋਜਿਤ ਅੱਤਵਾਦ ਦਾ ਸਬੂਤ ਹੈ।
ਤੇ ਇਸ ਆਪਰੇਸ਼ਨ ਤੋਂ ਬਾਅਦ pakistan ਨੇ ਕੀ ਕੀਤਾ?
ਜਿਵੇਂ ਪਹਿਲਾਂ ਕਿਹਾ, ਇਹਨਾਂ ਹਮਲਿਆਂ ਦੇ ਜਵਾਬ 'ਚ ਫਿਰ pakistan ਨੇ ਭਾਰਤ ਵੱਲ ਡਰੋਨ ਤੇ ਮਿਜ਼ਾਈਲਾਂ ਚਲਾਈਆਂ, ਜਿਨ੍ਹਾਂ ਨੂੰ ਭਾਰਤੀ ਡਿਫੈਂਸ ਸਿਸਟਮ ਨੇ ਰੋਕ ਲਿਆ। ਇਸ ਤੋਂ ਬਾਅਦ ਭਾਰਤ ਨੇ ਵੀ ਜਵਾਬ ਦਿੱਤਾ ਤੇ ਪਾਕਿਸਤਾਨੀ ਇਲਾਕੇ ਅੰਦਰ ਕੁਝ, ਮਤਲਬ ਚੁਣਵੇਂ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ। ਇਹ ਕਾਰਵਾਈਆਂ ਕੋਈ 4 ਦਿਨ ਚੱਲੀਆਂ ਤੇ ਟੈਨਸ਼ਨ ਕਾਫੀ ਵੱਧ ਗਈ ਸੀ ਦੋਵਾਂ ਪਾਸੇ।
ਪਰ ਹੁਣ ਤਾਂ ਸੀਜ਼ਫਾਇਰ ਹੋ ਗਿਆ, ਜੰਗਬੰਦੀ ਹੋ ਗਈ ਹੈ।
ਹਾਂਜੀ, ਬਿਲਕੁਲ। 4 ਦਿਨਾਂ ਦੀ ਇਸ ਤਣਾਅ ਭਰੀ ਕਾਰਵਾਈ ਤੋਂ ਬਾਅਦ ਪਿਛਲੇ ਸ਼ਨੀਵਾਰ ਨੂੰ ਦੋਵਾਂ ਦੇਸ਼ਾਂ ਨੇ ਫੌਰੀ ਤੌਰ ਤੇ ਸਾਰੀਆਂ ਮਿਲਟਰੀ ਕਾਰਵਾਈਆਂ ਰੋਕਣ ਲਈ ਇੱਕ ਜੰਗਬੰਦੀ ਸਮਝੌਤੇ ਤੇ ਹਾਂ ਕਰਤੀ।
ਤਾਂ ਫਿਰ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਮੋਟੀਆਂ ਗੱਲਾਂ ਕੀ ਨਿਕਲੀਆਂ? ਇੱਕ ਤਾਂ ਇਹ ਕਿ ਪੀਐਮ ਦਾ ਆਦਮਪੁਰ ਜਾਣਾ ਸਿਰਫ ਫੌਜੀਆਂ ਦਾ ਮਨੋਬਲ ਵਧਾਉਣਾ ਹੀ ਨਹੀਂ ਸੀ, ਸਗੋਂ S-400 ਵਾਲੇ ਪਾਕਿਸਤਾਨੀ ਦਾਅਵੇ ਨੂੰ ਰੱਦ ਕਰਨ ਦਾ ਇੱਕ ਸਾਫ਼ ਇਸ਼ਾਰਾ ਵੀ ਸੀ।
ਬਿਲਕੁਲ ਸਹੀ, ਉਹ ਸਟ੍ਰੈਟੇਜਿਕ ਮੈਸੇਜਿੰਗ ਸੀ। ਤੇ ਦੂਜੀ ਵੱਡੀ ਗੱਲ ਆਪਰੇਸ਼ਨ ਸਿੰਦੂਰ ਦੀ ਹੈ, ਜਿਸ ਨੂੰ ਭਾਰਤ ਸਰਕਾਰ ਆਪਣੀ ਐਂਟੀ ਟੈਰਰ ਸਟ੍ਰੈਟਜੀ 'ਚ ਇੱਕ ਵੱਡਾ ਬਦਲਾਅ, ਇੱਕ ਨਵਾਂ ਨਾਰਮਲ ਕਹਿ ਰਹੀ ਹੈ। ਭਾਵੇਂ ਹੁਣ ਸੀਜ਼ਫਾਇਰ ਹੈ, ਪਰ ਇਹ ਸਾਰਾ ਘਟਨਾਕ੍ਰਮ ਇੱਕ ਅਹਿਮ ਸਵਾਲ ਜ਼ਰੂਰ ਛੱਡ ਜਾਂਦਾ ਹੈ।
ਉਹ ਕਿਹੜਾ ਸਵਾਲ?
ਸਵਾਲ ਇਹ ਕਿ ਅੱਤਵਾਦ ਖਿਲਾਫ ਕਾਰਵਾਈ ਦਾ ਇਹ ਜਿਹੜਾ ਐਲਾਨਿਆ ਗਿਆ ਨਵਾਂ ਨਾਰਮਲ ਤਰੀਕਾ ਹੈ, ਇਹਦਾ ਭਵਿੱਖ 'ਚ ਇਸ ਪੂਰੇ ਖਿੱਤੇ ਦੀ ਸਟੇਬਿਲਿਟੀ ਤੇ ਸਥਿਰਤਾ ਤੇ ਲੰਬੇ ਸਮੇਂ 'ਚ ਕੀ ਅਸਰ ਹੋ ਸਕਦਾ ਹੈ? ਕੀ ਇਹ ਰੋਕਥਾਮ ਦਾ ਕੰਮ ਕਰੇਗਾ ਜਾਂ ਫਿਰ ਮਤਲਬ ਟੈਨਸ਼ਨ ਹੋਰ ਵਧਾਏਗਾ? ਇਹ ਸੋਚਣ ਵਾਲੀ ਗੱਲ ਹੈ।